ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਕਿਵੇਂ ਇਹ ਮਿੱਟੀ ਹੀ ਤੁਹਾਡੀ ਕਿਸਮਤ ਬਦਲ ਸਕਦੀ ਹੈ। ਜੇਕਰ ਤੁਸੀਂ ਅੱਜ ਰਾਤ ਇਸ ਥਾਂ ਤੇ ਰੱਖ ਦਿੰਦੇ ਹੋ, ਫਿਰ ਵੇਖਿਓ ਕਿਵੇਂ ਚਮਤਕਾਰ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਇੱਕ ਨਗਰ ਸੀ ਤੇ ਉੱਥੇ ਇੱਕ ਸ਼ਾਹੂਕਾਰ ਦੀ ਹੱਟ ਸੀ। ਉਹਦੇ ਸਾਹਮਣੇ ਧਾਰਮਿਕ ਸਥਾਨ ਸੀ, ਉੱਥੇ ਰੋਜ਼ ਕਥਾ ਹੋਇਆ ਕਰਦੀ ਸੀ। ਰੋਜ਼ ਉੱਥੇ ਬੜੇ ਹੀ ਸੰਤ ਕਥਾ ਕਰਦੇ ਸਨ, ਪਰ ਉਹ ਜਿਹੜਾ ਸ਼ਾਹੂਕਾਰ ਸੀ ਉਹ ਪੱਕਾ ਹੀ ਨਾਸਤਿਕ ਬੰਦਾ ਸੀ। ਨਾ ਤਾਂ ਉਹ ਗੁਰਦੁਆਰੇ ਜਾਂਦਾ ਸੀ ਤੇ ਨਾ ਹੀ ਕਥਾ ਸੁਣਦਾ ਸੀ। ਅੱਗੋਂ ਮਾੜਾ ਹੀ ਬੋਲਦਾ ਸੀ ਤੇ ਕਹਿਣਾ, ਰੋਜ਼ ਕੋਈ ਨਾ ਕੋਈ ਇੱਥੇ ਆ ਜਾਂਦਾ ਹੈ, ਪਿੱਛੇ ਲੋਕੀ ਤੁਰੇ ਫਿਰਦੇ ਹਨ, ਉਹਦੇ ਇੰਨੀ ਧੂੜ ਉਡਾਉਂਦੇ ਹਨ, ਇਹ ਧੂੜ ਮੇਰੇ ਤੇ ਵੀ ਆ ਕੇ ਰੋਜ਼ ਪੈਂਦੀ ਹੈ, ਨਾਲੇ ਮੇਰੀ ਸਾਰੀ ਹੱਟੀ ਦੇ ਸਮਾਨ ਤੇ ਵੀ ਪੈ ਜਾਂਦੀ ਹੈ। ਉਹਦੀ ਸੋਚ ਤੇ ਸਭ ਹੈਰਾਨ ਹੁੰਦੇ ਕਿ ਉਹ ਕਿਹੋ ਜਿਹਾ ਬੰਦਾ ਹੈ, ਚੰਗਾ ਨਹੀਂ ਬੋਲ ਸਕਦਾ, ਕੁੜ-ਕੁੜ ਹੀ ਕਰਦਾ ਰਹਿੰਦਾ ਹੈ ਤੇ ਮਾੜਾ ਹੀ ਨਾ ਬੋਲਿਆ ਕਰੇ। ਸਭ ਜਾਣੇ ਉਸ ਨੂੰ ਸਮਝਾਉਂਦੇ, ਪਰ ਉਸ ਦੀ ਅਕਲ ਤੇ ਪਰਦਾ ਪਿਆ ਹੋਇਆ ਸੀ। ਫਿਰ ਕੀ ਹੋ ਸਕਦਾ ਸੀ? ਉਸ ਵਾਹਿਗੁਰੂ ਨੇ ਹੀ ਹਟਾਉਣਾ ਸੀ ਜਿਹੜੀ ਅਕਲ ਤੇ ਪਰਦਾ ਪਿਆ ਹੋਇਆ ਸੀ। ਕੁਝ ਸਮਾਂ ਲੰਘਦਾ ਹੈ, ਉਹ ਅਕਾਲ ਚਲਾਣੇ ਕਰ ਜਾਂਦਾ ਹੈ। ਜਮ ਆਪਣੀ ਜਮ ਨਗਰੀ ਦੇ ਵਿੱਚ ਉਸ ਨੂੰ ਕੁੱਟ-ਕੁੱਟ ਕੇ ਲੈ ਕੇ ਜਾਂਦੇ ਹਨ। ਕੋਈ ਇੱਧਰ ਤੇ ਕੋਈ ਉੱਧਰ ਘਰੀਸਦਾ ਹੈ। ਉਸ ਨੂੰ ਧਰਮਰਾਜ ਦੇ ਅੱਗੇ ਵਗਾਹ ਮਾਰਦੇ ਹਨ। ਧਰਮਰਾਜ ਆਖਦਾ ਹੈ, ਇਹਨੇ ਤਾਂ ਇੰਨੀ ਨਿੰਦਿਆ ਕੀਤੀ ਹੈ, ਸਾਰਾ ਦਿਨ ਕੁੜ-ਕੁੜ ਕਰਦਾ ਰਿਹਾ ਹੈ। ਸੰਤਾਂ ਬਾਰੇ ਤਾਂ ਪਾਪਾਂ ਦੀ ਹੱਦ ਹੀ ਨਹੀਂ, ਇਹਨੂੰ ਚੁੱਕ ਕੇ ਵਗਾਹ ਕੇ ਨਰਕਾਂ ਵਿੱਚ ਸੁੱਟੋ। ਜਿਵੇਂ ਉਹਨੂੰ ਨਰਕਾਂ ਦੇ ਵਿੱਚ ਵਗਾਹ ਕੇ ਮਾਰਿਆ ਤੇ ਨਰਕਾਂ ਵਿੱਚ ਕੀ ਸੀ, ਸ਼ਾਂਤੀ ਜਿਹੀ ਹੋ ਗਈ। ਉਹ ਜੋ ਜਮ ਜਮ ਸਨ ਨਾ, ਉਹ ਬਹੁਤ ਹੈਰਾਨ ਹੋ ਗਏ। ਕਹਿਣ ਲੱਗੇ, ਪਹਿਲਾਂ ਇਹ ਤੜਫਦਾ ਪਿਆ ਸੀ ਜਦੋਂ ਉਹਨੂੰ ਲੈ ਕੇ ਆਉਂਦੇ ਸੀ, ਹੁਣ ਸਭ ਦੀ ਭੀੜ ਠੀਕ ਹੋ ਚੁੱਕੀ ਹੈ, ਇੰਨੀ ਸ਼ਾਂਤੀ ਇਸ ਜਗ੍ਹਾ ਤੇ ਇਹ ਕਿਵੇਂ ਹੋ ਗਈ? ਉਹ ਭੱਜ ਭੱਜ ਕੇ ਨਾ ਧਰਮ ਲੋਕ ਦੇ ਜਿਹੜੇ ਸਾਰੇ ਰਾਜੇ ਸਨ ਉਹਨਾਂ ਦੇ ਕੋਲ ਆਏ ਕਿ ਰਾਜਾ, ਇਹ ਵੇਖੋ ਕੀ ਹੋ ਗਿਆ, ਉਹਨੂੰ ਕਿਹਾ ਲੱਗਦਾ ਹੈ ਮੇਰੇ ਤੋਂ ਨਾ ਕੋਈ ਗਲਤੀ ਹੋ ਗਈ। ਉਹਨੇ ਇਸ ਨੂੰ ਵਾਪਸ ਕਿਹਾ ਕਿ ਕੱਢ ਕੇ ਲਿਆਓ। ਉੱਥੋਂ ਤਾਂ ਦੁਬਾਰਾ ਉਹਨੂੰ ਲੈ ਕੇ ਆਏ ਤੇ ਉਹਦੇ ਵੱਲ ਵੇਖਿਆ, ਲੇਖਾ ਜੋਖਾ ਉਸਦਾ ਫਰੋਲਿਆ। ਲੇਖਾ ਜੋਖਾ ਪਹਿਲਾਂ ਫਰੋਲਿਆ ਹੀ ਨਹੀਂ ਸੀ। ਕਹਿੰਦੇ ਕਿ ਇਹਨੇ ਨਿੰਦਿਆ ਕੀਤੀ ਹੈ, ਪਾਪ ਹੀ ਕੀਤੇ ਹਨ, ਨਰਕ ਵਿੱਚ ਹੀ ਸੁੱਟਣਾ ਹੈ। ਦੁਬਾਰਾ ਜਦੋਂ ਲੇਖਾ ਜੋਖਾ ਫਰੋਲਿਆ ਗਿਆ ਤਾਂ ਉਸ ਵਿੱਚ ਕੀ ਸੀ? ਇਸ ਦੀ ਸੱਚ ਇਹ ਸੀ ਕਿ ਇਹਨੇ ਕਦੇ ਵੀ ਕੋਈ ਚੰਗਾ ਕੰਮ ਕੀਤਾ ਹੀ ਨਹੀਂ ਸੀ, ਪਰ ਜਦੋਂ ਸੰਤ ਫਕੀਰ ਉਸ ਰਸਤੇ ਤੋਂ ਲੰਘਦੇ ਸੀ, ਉਹਨਾਂ ਦੇ ਚਰਨਾਂ ਦੀ ਧੂੜ ਇਹਦੇ ਮੱਥੇ ਤੇ ਲੱਗੀ, ਜਿਸ ਦੇ ਨਾਲ ਇਹਦਾ ਸਾਰਾ ਹੀ ਲੇਖਾ ਜੋਖਾ ਸੌਖਾ ਬਣ ਗਿਆ। ਜਿਸ ਨੂੰ ਇਹ ਧੂੜ ਕਹਿ ਕੇ ਮਾੜਾ ਬੋਲਦਾ ਸੀ, ਉਸਨੇ ਇਹਦੇ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਕਰ ਦਿੱਤੇ।
ਲੋਕ ਤੇ ਪਰਲੋਕ ਵਿੱਚ ਮਦਦ ਕੀਤੀ ਇਸ ਦੀ। ਜੇ ਅਸੀਂ ਸੰਤਾਂ ਦੇ, ਮਹਾਂਪੁਰਖਾਂ ਦੇ ਚਰਨਾਂ ਦੀ ਧੂੜ ਲੈਣੀ ਹੈ ਤਾਂ ਸਾਨੂੰ ਗੁਰੂ ਦੇ ਸ਼ਬਦ ਨੂੰ ਮਨ ਵਿੱਚ ਵਸਾਉਣਾ ਪੈਣਾ ਹੈ। ਉਸ ਚੀਜ਼ ਦਾ ਕੋਈ ਵੀ ਫਾਇਦਾ ਨਹੀਂ, ਮੱਥਾ ਰੋਜ਼ ਟੇਕੋ, ਪਰ ਗੱਲ ਇੱਕ ਨਾ ਮੰਨੋ। ਇਹ ਸੰਤ ਫਕੀਰ ਪਰਮਾਤਮਾ ਦੇ ਦੂਤ ਹੁੰਦੇ ਹਨ। ਪਰਮਾਤਮਾ ਇਹਨਾਂ ਦੀ ਗੱਲ ਕਦੇ ਨਹੀਂ ਮੋੜਦੇ। ਇਸ ਲਈ ਜੋ ਸੰਤਾਂ ਦੀ ਗੱਲ ਮੰਨਦਾ ਹੈ, ਉਹਨਾਂ ਦੀ ਸਿੱਖਿਆ ਤੇ ਚੱਲਦਾ ਹੈ, ਉਹਨਾਂ ਦੇ ਚਰਨਾਂ ਦੀ ਧੂੜ ਹਮੇਸ਼ਾ ਉਸ ਨੂੰ ਪ੍ਰਵਾਨ ਕਰਦਾ ਹੈ, ਫਿਰ ਉਹਦੇ ਘਰ ਹਮੇਸ਼ਾ ਬਰਕਤ ਵਾਸ ਕਰ ਦਿੰਦੀ ਹੈ। ਇਸ ਲਈ ਕਿਸੇ ਲਈ ਜੇ ਚੰਗਾ ਨਹੀਂ ਬੋਲ ਸਕਦੇ ਤਾਂ ਮਾੜਾ ਵੀ ਨਾ ਬੋਲੋ। ਵਾਹਿਗੁਰੂ ਦਾ ਨਾਮ ਲਓ ਤੇ ਗੁਰੂ ਦੀ ਸਿੱਖਿਆ ਤੇ ਚੱਲੋ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੀ ਬਸ ਸਿਰ ਝੁਕਾਓ, ਉਹ ਆਪੇ ਸਾਡੇ ਮੱਥੇ ਦੇ ਪੁੱਠੇ ਲੇਖ ਨੂੰ ਵੀ ਸਿੱਧੇ ਕਰ ਦੇਣਗੇ। ਪੁਰਾਣੇ ਸਮੇਂ ਦੀ ਗੱਲ ਹੈ, ਅੰਗਰੇਜ਼ਾਂ ਦਾ ਜਦੋਂ ਆਪਣੇ ਭਾਰਤ ਤੇ ਰਾਜ ਸੀ, ਪੰਜਾਬ ਵੀ ਕਹਿੰਦੇ ਭਾਰਤ ਦਾ ਹਿੱਸਾ ਸੀ, ਤੇ ਇੱਕ ਸਿੱਖ ਉਸ ਸਮੇਂ ਸਿੱਖ ਰੈਜੀਮੈਂਟ ਵਿੱਚ ਕੰਮ ਕਰਦੇ ਸੀ। ਉਹ ਉੱਚ ਪਦਵੀ ਤੇ ਕੰਮ ਕਰਦੇ ਸੀ। ਉਹ ਗੁਰੂ ਘਰ ਦੀ ਵੀ ਬਹੁਤ ਸੇਵਾ ਕਰਦੇ ਸੀ। ਜਦੋਂ ਅਹੁਦੇ ਤੋਂ ਆਪਣੀ ਨੌਕਰੀ ਪੂਰੀ ਵਾਪਸ ਕਰਕੇ ਆਏ ਤੇ ਆਪਣੇ ਪੁਰਖਾਂ ਦੇ ਬਣਾਏ ਘਰ ਵਿੱਚ ਰਹਿਣ ਲੱਗੇ। ਉੱਥੇ ਹੀ ਰੁੱਖ ਫੁੱਲਾਂ ਦੀ ਦੇਖਭਾਲ ਕਰਦੇ, ਉਹਨਾਂ ਨਾਲ ਗੱਲਾਂ ਕਰਦੇ। ਉਹਨਾਂ ਦਾ ਕੁਦਰਤ ਨਾਲ ਬੜਾ ਪਿਆਰ ਸੀ। ਰੁੱਖਾਂ ਦੀਆਂ ਟਾਹਣੀਆਂ ਇਕੱਠੀਆਂ ਕਰਕੇ ਹਰਿਮੰਦਰ ਸਾਹਿਬ ਭੇਜਦੇ। ਕਹਿੰਦੇ ਕਿ ਮੈਂ ਸੇਵਾ ਤਾਂ ਮਨ ਨਾਲ ਕਰਦਾ ਸੀ, ਪਰ ਮੇਰਾ ਪਰਿਵਾਰ ਵੱਡਾ ਸੀ ਤਾਂ ਮੈਨੂੰ ਆਪਣੇ ਪਰਿਵਾਰ ਬਾਰੇ ਵੀ ਸੋਚਣਾ ਪੈਂਦਾ ਸੀ। ਮੈਂ ਆਸੇ-ਪਾਸੇ ਲੋਕਾਂ ਦੀਆਂ ਵੀ ਲੱਕੜਾਂ ਇਕੱਠੀਆਂ ਕਰਕੇ ਚੁੱਕ ਲਿਆਉਂਦਾ ਸੀ। ਮੈਨੂੰ ਇਹ ਕੰਮ ਗਲਤ ਤਾਂ ਲੱਗਦਾ ਸੀ, ਪਰ ਪਰਿਵਾਰ ਵੀ ਪਾਲਣਾ ਸੀ, ਉਹਨਾਂ ਲਈ ਵੀ ਬਾਲਣ ਇਕੱਠਾ ਕਰਨਾ ਸੀ, ਗੁਰੂ ਘਰ ਦੀ ਸੇਵਾ ਵੀ ਕਰਨੀ ਸੀ। ਪਰ ਮੇਰੇ ਨਾਲ ਰੋਜ਼ ਇੰਜ ਹੁੰਦਾ, ਜੋ ਮੈਂ ਗੁਰੂ ਘਰ ਵਾਸਤੇ ਆਖ ਕੇ ਇੱਕ ਪਸੇਲ ਲੱਕੜਾਂ ਰੱਖਦਾ, ਉਹ ਕੋਈ ਨਾ ਕੋਈ ਛੇੜਦਾ। ਜੋ ਘਰ ਵਾਸਤੇ ਸੀ, ਉਹ ਰੋਜ਼ ਕੋਈ ਨਾ ਕੋਈ ਚੋਰੀ ਕਰਕੇ ਲੈ ਜਾਂਦਾ। ਕਹਿੰਦਾ ਕਿ ਮੈਂ ਬੜਾ ਹੈਰਾਨ ਹੋਇਆ ਕਿ ਹੋ ਕੀ ਰਿਹਾ। ਮੈਂ ਫਿਰ ਜਿਸ ਚੀਜ਼ ਨੂੰ ਪ੍ਰਤੱਖ ਕਰਨ ਲਈ ਪਿੰਡ ਦੇ ਜਿਹੜੇ ਚਬੂਤਰੇ ਤੇ ਜਗ੍ਹਾ ਬਣੀ ਸੀ, ਮੈਂ ਉੱਥੇ ਲੱਕੜਾਂ ਇੱਕ ਪਾਸੇ ਰੱਖ ਦਿੱਤੀਆਂ, ਨਾਲੇ ਕਹਿ ਦਿੱਤਾ ਇਹ ਲੱਕੜਾਂ ਮੈਂ ਗੁਰੂ ਵਾਸਤੇ ਰੱਖੀਆਂ ਹਨ। ਕਹਿੰਦਾ ਮੈਂ ਹੈਰਾਨ ਇੰਨਾ ਸੀ ਕਿ ਇੰਨੇ ਦਿਨ ਹੋ ਗਏ ਉੱਥੋਂ ਇੱਕ ਲੱਕੜ ਇੱਧਰ ਦੀ ਉੱਧਰ ਨਹੀਂ ਸੀ ਹੋਈ, ਤੇ ਇੱਕ ਬਹੁਤ ਗਰਮੀ ਸੀ ਤੇ ਮੈਂ ਲੱਕੜਾਂ ਕੱਟਣ ਲਈ ਰੁੱਖ ਤੇ ਚੜ੍ਹਿਆ। ਜਿਸ ਪਾਸੇ ਮੈਂ ਬੈਠਾ ਸੀ ਉਹ ਬੜਾ ਵੱਡਾ ਪਾਸਾ ਸੀ, ਭਾਵ ਟਾਹਣੀ ਬੜੀ ਵੱਡੀ ਸੀ। ਮੈਂ ਹੌਲੀ-ਹੌਲੀ ਕੱਟਣੀ ਸ਼ੁਰੂ ਕਰ ਦਿੱਤੀ ਤੇ ਅਚਾਨਕ ਉਹਦੀਆਂ ਟਾਹਣੀਆਂ ਘੁੰਮ ਕੇ ਮੇਰੇ ਅੱਗੇ ਵੱਲ ਆ ਗਈਆਂ, ਜਿਸ ਦਾ ਭਾਰ ਮੇਰੇ ਤੋਂ ਸਹਿਆ ਨਾ ਗਿਆ ਤੇ ਮੈਂ ਡਿੱਗ ਪਿਆ। ਪਰ ਮੈਨੂੰ ਕਿਤੇ ਵੀ ਸੱਟ ਨਾ ਲੱਗੀ, ਮੈਂ ਉੱਪਰੋਂ ਡਿੱਗਿਆ ਸੀ। ਫਿਰ ਮੈਂ ਉੱਠ ਕੇ ਖੜ੍ਹਾ ਹੋਇਆ ਤੇ ਮੈਨੂੰ ਇੰਜ ਲੱਗਾ ਜਿਵੇਂ ਹਵਾ ਨੇ ਸਹਾਰਾ ਦੇ ਕੇ ਮੈਨੂੰ ਥੱਲੇ ਲੈ ਆਈ ਹੋਵੇ, ਜਿਵੇਂ ਕਿਸੇ ਨੇ ਹੱਥਾਂ ਨਾਲ ਮੈਨੂੰ ਫੜ ਲਿਆ ਹੋਵੇ। ਕਹਿੰਦਾ ਕਿ ਮੈਨੂੰ ਅੱਜ ਚਾਨਣ ਹੋਇਆ ਕਿ ਮੈਂ ਗੁਰੂ ਘਰ ਦੇ ਦਰ ਦੀ ਸੇਵਾ ਲਈ ਲੱਕੜਾਂ ਪਹੁੰਚਾਉਂਦਾ ਹਾਂ ਜਾਂ ਕੰਮ ਕਰਦਾ ਹਾਂ, ਲੋਕਾਂ ਦੇ ਲਈ ਵੀ ਲੈ ਕੇ ਆਉਂਦਾ ਹਾਂ ਤੇ ਲੋਕਾਂ ਦੀ ਚੋਰੀ ਵੀ ਤਾਂ ਕਰਦਾ ਹਾਂ, ਉਸ ਦੇ ਵਿੱਚੋਂ ਘਰ ਲਈ ਵੀ ਰੱਖਦਾ ਹਾਂ। ਮੈਂ ਤਾਂ ਸੱਚੀ ਗਲਤ ਕੰਮ ਕਰ ਰਿਹਾ ਸੀ।
ਇਹ ਸਭ ਮੈਨੂੰ ਉਸੇ ਦੀ ਸਜ਼ਾ ਮਿਲੀ ਹੈ। ਉਹ ਆਖਦਾ, ਉੱਥੇ ਖੜ੍ਹ ਕੇ ਮੈਂ ਅਰਦਾਸ ਕੀਤੀ ਕਿ ਵਾਹਿਗੁਰੂ ਜੀ, ਅੱਜ ਤੋਂ ਬਾਅਦ ਮੈਂ ਕਦੇ ਵੀ ਇੱਦਾਂ ਨਹੀਂ ਕਰਾਂਗਾ। ਮੈਂ ਸੇਵਾ ਤਾਂ ਲਈ ਹੈ, ਪਰ ਗਲਤ ਕੰਮ ਕਰਕੇ ਹੀ ਸ਼ੁਰੂ ਕੀਤੀ ਸੀ। ਸਾਨੂੰ ਸੇਵਾ ਹਮੇਸ਼ਾ ਸਾਧ ਸੰਗਤ ਜੀ ਨਿਰਸਵਾਰਥ ਹੋ ਕੇ ਕਰਨੀ ਚਾਹੀਦੀ ਹੈ। ਸੇਵਾ ਦਾ ਫਲ ਫਿਰ ਜਿਹੜਾ ਹੈ ਉਹ ਪਰਮਾਤਮਾ ਜੀ ਆਪੇ ਲਾ ਦਿੰਦੇ ਹਨ। ਜਿਵੇਂ ਇਹ ਸਿੱਖ ਨੂੰ ਜੀਵਨ ਦਾਨ ਹੀ ਦੇ ਦਿੱਤਾ, ਭਾਵੇਂ ਉਹ ਗਲਤੀਆਂ ਵੀ ਕਰਦਾ ਸੀ, ਤਾਂ ਸੱਚੇ ਮਨ ਦੇ ਨਾਲ ਕੀਤੀ ਸੇਵਾ ਵਿੱਚ ਕਿੰਨਾ ਅਸਰ ਹੁੰਦਾ ਹੈ। ਇਸ ਲਈ ਸਾਧ ਸੰਗਤ ਜੀ, ਕਦੀ ਵੀ ਆਪਾਂ ਸੇਵਾ ਭਾਵਨਾ ਦੇ ਨਾਲ ਜਦੋਂ ਕਰਦੇ ਹਾਂ ਕਿਸੇ ਕੰਮ ਵਿੱਚ, ਕਦੇ ਵੀ ਕੋਈ ਚੋਰੀ ਨਾ ਕਰਿਆ ਕਰੋ। ਆਪਣੇ ਬੱਚੇ ਜਿਹੜੇ ਹਨ ਛੋਟੇ-ਛੋਟੇ ਹਨ, ਉਹਨਾਂ ਨੂੰ ਛੋਟੇ ਹੁੰਦਿਆਂ ਤੋਂ ਸਿਖਾਓ ਕਿ ਕਿਸੇ ਦੀ ਚੀਜ਼ ਗਲਤੀ ਦੇ ਨਾਲ ਵੀ ਨਹੀਂ ਘਰ ਨੂੰ ਲੈ ਕੇ ਆਉਣੀ। ਦੁਕਾਨ ਤੋਂ ਜੇਕਰ ਚੀਜ਼ ਲੈ ਕੇ ਆਉਂਦੇ ਹਨ, ਇੱਕ ਟੌਫੀ ਵੀ ਵੱਧ ਮਿਲਦੀ ਹੈ ਤਾਂ ਵੀ ਉਹ ਵਾਪਸ ਕਰੋ। ਆਪਣੀ ਖੁਸ਼ੀ ਨਾਲ ਜੇ ਕੋਈ ਦਵੇ ਤਾਂ ਠੀਕ ਹੈ, ਪਰ ਜੇਕਰ ਉਥੋਂ ਗਲਤੀ ਨਾਲ ਚੋਰੀ ਕਰਕੇ ਲੈ ਕੇ ਆਉਣੀ ਹੈ ਤਾਂ ਬਿਲਕੁਲ ਵੀ ਨਹੀਂ। 1 ਰੁਪਏ ਦੀ ਚੋਰੀ ਵੀ ਚੋਰੀ ਹੁੰਦੀ ਹੈ ਤੇ ਲੱਖਾਂ ਰੁਪਏ ਦੀ ਚੋਰੀ ਵੀ ਚੋਰੀ ਹੁੰਦੀ ਹੈ। ਜਦੋਂ ਆਪਾਂ ਉਹਨੂੰ ਇਹ ਚੀਜ਼ਾਂ ਸਿਖਾਵਾਂਗੇ ਤਾਂ ਆਪਾਂ ਇਹ ਗਲਤੀਆਂ ਨਹੀਂ ਕਰਾਂਗੇ ਤੇ ਬੱਚੇ ਵੀ ਹਮੇਸ਼ਾ ਹੀ ਫਿਰ ਸਾਧ ਸੰਗਤ ਜੀ ਚੰਗੇ ਰਸਤੇ ਤੇ ਚੱਲਣਗੇ। ਹਮੇਸ਼ਾ ਫਿਰ ਸਾਡੇ ਘਰ ਦੀ ਬਰਕਤ ਤੇ ਰਿਜ਼ਕ ਵਿੱਚ ਵਾਧਾ ਹੋ ਜਾਵੇਗਾ। ਜੋ ਦੂਜਿਆਂ ਨੂੰ ਖੋਹਣ ਦੀ ਪ੍ਰਵਰਤੀ ਨਹੀਂ ਰੱਖਦੇ, ਪਰਮਾਤਮਾ ਬਰਕਤ ਵੀ ਉਹਨਾਂ ਦੇ ਘਰ ਪਾਉਂਦੇ ਹਨ। ਜੋ ਦੂਜਿਆਂ ਦਾ ਖੋਹਦਾ ਹੈ, ਫਿਰ ਪਾਤਸ਼ਾਹ ਆਖਦੇ ਹਨ, ਇਹਨੇ ਤਾਂ ਖੋਹ ਕੇ ਹੀ ਖਾਣਾ, ਇਹਦਾ ਹਿੱਸਾ ਵੀ ਫਿਰ ਦੂਜਿਆਂ ਦੇ ਘਰ ਪਾ ਦਿਓ। ਇਸ ਕਰਕੇ ਆਪਣਾ ਹਿੱਸਾ ਆਪਣੇ ਘਰ ਪਵਾਓ, ਦੂਸਰਿਆਂ ਘਰ ਨਹੀਂ। ਕਹਿੰਦੇ ਕਿ ਪਰਮਾਤਮਾ ਵੀ ਫਿਰ ਤੁਹਾਡਾ ਭਾਂਡਾ ਵੇਖ ਕੇ ਹੀ ਦਾਣੇ ਪਾਉਣਗੇ। ਇਸ ਲਈ ਆਪਣੀ ਨੀਅਤ ਸਾਫ਼ ਰੱਖੋ, ਉਸ ਵਿੱਚ ਕਿਸੇ ਤਰ੍ਹਾਂ ਦਾ ਖੋਟ ਨਾ ਰੱਖੋ। ਪਰਮਾਤਮਾ ਉਹ ਭਾਂਡੇ ਨੂੰ ਹਮੇਸ਼ਾ ਭਰ ਕੇ ਰੱਖਣਗੇ ਜੋ ਹਮੇਸ਼ਾ ਦੂਸਰਿਆਂ ਦੇ ਭਾਂਡੇ ਵੱਲ ਨਿਗਾਹ ਨਹੀਂ ਰੱਖਦੇ। ਉਹਦੇ 'ਚ ਕਿੰਨਾ ਪਿਆ, ਕਦੋਂ ਖਾਲੀ ਹੋਏਗਾ, ਕਿੱਥੋਂ ਭਰੀਦਾ। ਜਿੰਨੀ ਅਸੀਂ ਲੋਕਾਂ ਦੇ ਬਾਰੇ ਜਾਣਕਾਰੀ ਰੱਖਦੇ ਹਾਂ, ਇੰਨੀ ਆਪਣੇ ਕਰਮਾਂ ਦੀ ਰੱਖਿਆ ਕਰੀਏ। ਅਸੀਂ ਆਪਣੇ ਕਰਮਾਂ ਨੂੰ ਤੇ ਕੰਮਾਂ ਨੂੰ ਸੱਚੇ ਸੁੱਚੀ ਨੀਅਤ ਦੇ ਨਾਲ ਕਰੀਏ, ਪਰਮਾਤਮਾ ਜੀ ਫਿਰ ਸਾਡੇ ਨਾਲ ਹਰ ਵੇਲੇ ਸਹਾਈ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।